ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਕਿਉਂ ਗੁੱਸੇ ਹੋ ਗਈ ਐ, ਕੀ ਕਸੂਰ ਹੋ ਗਿਆ ਮੇਰਾ? ਕਿਉਂ ਗੁੱਸੇ ਹੋ ਗਈ ਐ, ਕੀ ਕਸੂਰ ਹੋ ਗਿਆ ਮੇਰਾ? ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੇਰੀ ਉਮਰ ਨਿਆਣੀ ਸੀ, ਤੈਨੂੰ ਉਠਾਇਆ ਕਦੇ ਨਾ ਸੁੱਤੀ। ਬੱਸ ਚੜ੍ਹ ਕੇ ਆ ਜਾਨੀ, ਤੈਨੂੰ ਲੈ ਕੇ ਦੇਵਾਂ ਜੁੱਤੀ। ਤੇਰੀ ਉਮਰ ਨਿਆਣੀ ਸੀ, ਤੈਨੂੰ ਉਠਾਇਆ ਕਦੇ ਨਾ ਸੁੱਤੀ। ਬੱਸ ਚੜ੍ਹ ਕੇ ਆ ਜਾਨੀ, ਤੈਨੂੰ ਲੈ ਕੇ ਦੇਵਾਂ ਜੁੱਤੀ। ਆ ਕੇ ਗਲ ਲੱਗ ਜਾਨੀ, ਸੀਨਾ ਠਾਰ ਨਣਾਨੇ ਮੇਰਾ। ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੈਨੂੰ ਕੁਝ ਨਾ ਕਹਿੰਦਾ ਨੀ ਵੀਰ ਤੇਰੇ ਦਾ ਜੀਜਾ, ਤੈਨੂੰ ਨਿੱਤ ਉਡੀਕੇ ਨੀ ਤੇਰਾ ਇੱਕੋ ਇੱਕ ਭਤੀਜਾ। ਤੈਨੂੰ ਕੁਝ ਨਾ ਕਹਿੰਦਾ ਨੀ ਵੀਰ ਤੇਰੇ ਦਾ ਜੀਜਾ, ਤੈਨੂੰ ਨਿੱਤ ਉਡੀਕੇ ਨੀ ਤੇਰਾ ਇੱਕੋ ਇੱਕ ਭਤੀਜਾ। ਹੁਬਕੀ ਹੁਬਕੀ ਰੋਂਦਾ ਨੀ, ਕਹਿੰਦਾ ਜੀ ਲੱਗਦਾ ਨਾ ਭੂਆ ਬਿਨ ਮੇਰਾ। ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਤੇਰੀ ਉਮਰ ਨਿਆਣੀ ਨੀ, ਮੈਂ ਦੁਨੀਆ ਤੋਂ ਸੰਗਾਂ। ਬੱਸ ਚੜ੍ਹ ਕੇ ਆ ਜਾਨੀ, ਤੈਨੂੰ ਚੜ੍ਹਾ ਕੇ ਦੇਵਾਂ ਬੰਗਾਂ। ਤੇਰੀ ਉਮਰ ਨਿਆਣੀ ਨੀ, ਨਣਦੇ ਮੈਂ ਦੁਨੀਆ ਤੋਂ ਸੰਗਾਂ। ਬੱਸ ਚੜ੍ਹ ਕੇ ਆ ਜਾਨੀ, ਤੈਨੂੰ ਚੜ੍ਹਾ ਕੇ ਦੇਵਾਂ ਵੰਗਾਂ। ਸਰਦਾ ਭਾਈਆਂ ਬਾਝੋਂ ਨੀ, ਕਾਹਤੋਂ ਕਰੜਾ ਕਰ ਲਿਆ ਜੇਰਾ। ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕਦਾ ਤੇਰਾ। ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕਦਾ ਤੇਰਾ।
ਦੇਵਾਂ ਸੂਟ ਬਣਾ ਕੇ ਨੀ ਨਣਦੇ, ਇੱਕ ਲਾਲ ਇੱਕ ਪੀਲਾ, ਇੱਕ ਹੋਰ ਬਣਾ ਲਈ ਨੀ ਛਿਲਕੀ ਰੰਗ ਗੁਲਾਬੀ ਕੱਚਾ। ਦੇਵਾਂ ਸੂਟ ਬਣਾ ਕੇ ਨੀ ਨਣਦੇ, ਇੱਕ ਲਾਲ ਇੱਕ ਪੀਲਾ, ਤੀਜਾ ਹੋਰ ਬਣਾ ਲਈ ਨੀ ਸਿਲਕੀ ਰੰਗ ਗੁਲਾਬੀ ਕੱਚਾ। ਅੱਖੀਆਂ ਭਰ ਭਰ ਰੋਵੇ ਨੀ ਨਣਾਨੇ ਵੀਰਾ ਤੇਰਾ। ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕੇ ਤੇਰਾ। ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕੇ ਤੇਰਾ। ਅੱਖੀਆਂ ਭਰ ਭਰ ਰੋਵੇ ਨੀ ਨਣਾਨੇ ਤੇਰਾ ਵੀਰਾ। ਜਿੱਦਣ ਦੀ ਰੁੱਸ ਗਈ ਐ, ਆ ਗਿਆ ਅੱਖੀਆਂ ਅੱਗੇ ਹਨੇਰਾ। ਜਿੱਦਣ ਦੀ ਰੁੱਸ ਗਈ ਐ, ਆ ਗਿਆ ਅੱਖੀਆਂ ਅੱਗੇ ਹਨੇਰਾ। ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕੇ ਤੇਰਾ। ਆ ਜਾ ਨਣਾਨੇ ਨੀ, ਤੈਨੂੰ ਵੀਰ ਉਡੀਕੇ ਤੇਰਾ।